ਨਾਲ ਬ੍ਰੈਡ ਨਾਲ।
ਜੈ ਮਾਤਾ ਦੀ ਵੀਰ ਜੀ।
ਜੈ ਮਾਤਾ ਦੀ। ਹਰ ਕਿਸੇ ਦੀ ਮਾਤਾ ਰਾਣੀ ਦੀ ਕਿਰਪਾ ਬਹੁਤ ਹੈ ਸਾਡੇ ਤੇ। ਅਸੀਂ ਵੀ ਕਹਿੰਦੇ ਹਾਂ ਸਭ ਤੇ ਮਾਤਾ ਰਾਣੀ ਕਿਰਪਾ ਕਰੇ, ਭੰਡਾਰੇ ਚੱਲਦੇ ਰਹਿਣ, ਲੋਕ ਵੀ ਖਾਂਦੇ ਰਹਿਣ। ਪਰ ਮਾਤਾ ਰਾਣੀ ਦੀ ਬਹੁਤ ਅਪਰੰਪਾਰ ਕਿਰਪਾ ਹੈ ਸਾਡੇ ਤੇ, ਸਾਰੀਆਂ ਮਨੋਕਾਮਨਾ ਪੂਰੀਆਂ ਕਰਦੀ ਹੈ ਸਾਡੀ। ਤੇ ਇਸੀ ਖੁਸ਼ੀ ਦੇ ਵਿੱਚ ਇਹ ਮਾਤਾ ਰਾਣੀ ਦਾ ਭੰਡਾਰਾ ਚੱਲ ਰਿਹਾ ਹੈ। ਔਰ ਜੈ ਮਾਤਾ ਦੀ, ਜੈ ਮਾਤਾ ਦੀ, ਬੋਲ ਸੱਚੇ ਦਰਬਾਰ ਕੀ।
ਜੈ ਮਾਤਾ। ਜੈ ਕੀ ਜੈ।
ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ।
ਮਾਤਾ ਰਾਣੀ ਸਭ ਦੇ ਉੱਤੇ ਕਿਰਪਾ ਕਰੇ, ਏਦਾਂ ਹੀ ਲੰਗਰ ਲਾਉਂਦੀ ਰਹੇ, ਸਾਰੇ ਫੁੱਲ ਭੰਡਾਰੇ ਭਰਦੀ ਰਹੇ। ਅੱਜ ਸਾਡੇ ਰੋਹਿਤ ਜੀ ਵੱਲੋਂ ਭੰਡਾਰਾ ਲਾਇਆ ਸੀ ਮਾਤਾ ਰਾਣੀ ਦਾ, ਨਾਲ ਸਬਜ਼ੀ ਨਾਲ ਬ੍ਰੈਡਾਂ ਦਾ ਭੰਡਾਰਾ। ਮਨੋਕਾਮਨਾ ਮਾਤਾ ਰਾਣੀ ਸਭ ਦਾ ਪੂਰਾ ਕਰੇ, ਇਸ ਤਰ੍ਹਾਂ ਏਦਾਂ ਹੀ ਲਾਉਂਦੀ ਰਹੇ ਲੰਗਰ, ਏਦਾਂ ਹੀ ਕਿਰਪਾ ਕਰਦੀ ਰਹੇ। ਜੈ ਮਾਤਾ ਦੀ, ਜੈ ਮਾਤਾ
ਜੈ ਮਾਤਾ, ਜੈ ਮਾਤਾ, ਜੈ ਮਾਤਾ ਦੀ। ਭਰਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਖੁਸ਼ੀ ਲਈ ਲੰਗਰ ਚਲਾਇਆ ਹੈ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਮਹਾਮਾਈ ਦਿਨ ਰਾਤ ਚੌਗੁਣੀ ਤਰੱਕੀ ਕਰੇ, ਸਭ ਦੀ ਕਰੇ ਔਰ ਸਭ ਦੀਆਂ ਮਨੋਕਾਮਨਾ ਪੂਰੀ ਕਰੇ। ਅਸੀਂ ਆਪਣੇ ਲਈ ਇਕੱਲੀ ਖੁਸ਼ੀ ਨਹੀਂ ਮੰਗੀ, ਅਸੀਂ ਸਾਰਿਆਂ ਲਈ ਖੁਸ਼ੀ ਮੰਗੀ ਹੈ ਕਿ ਸਾਰਿਆਂ ਨਾਲ ਹੀ ਅਸੀਂ ਸੋਹਣੇ ਆ।
ਜੈ ਮਾਤਾ ਦੀ।
ਅਸੀਂ ਮਹਾਮਾਈ ਦਾ ਦੇਣਾ ਨਹੀਂ ਦੇ ਸਕਦੇ ਜੋ ਉਹਨੇ ਅੱਜ ਕੀਤਾ ਹੈ।
ਅਸੀਂ ਵੀ ਕਹਿੰਦੇ ਹਾਂ ਮਹਾਮਾਈ ਕਿ ਵੀ ਹਰ ਕਿਸੇ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਤੇ ਹਰ ਕਿਸੇ ਤੇ ਕਿਰਪਾ ਵਰਸਾਂਦੀ ਰਵੇ। ਇੱਕ ਵਾਰ ਫੇਰ ਜੈ ਮਾਤਾ ਦੀ।
ਬੋਲ ਸੱਚੇ ਦਰਬਾਰ ਕੀ ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਸਾਚੇ ਦਰਬਾਰ ਕੀ ਜੈ।
ਭਰੇ ਭੰਡਾਰੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ,
ਭੰਡਾਰੇ ਭਰ ਜਾਣੇ ਬੱਲੇ ਬੱਲੇ। ਆਜੋ ਜੀ, ਆਜੋ ਆਜੋ ਅੰਕਲ ਜੀ, ਆਜੋ ਆਜੋ ਲੋ ਜੀ। ਜੈ ਮਾਤਾ ਦੀ, ਜੈ
ਬੋਲ ਸੱਚੇ ਦਰਬਾਰ ਕੀ ਜੈ।
ਜੈ ਮਾਤਾ ਦੀ।
ਜੈ ਮਾਤਾ ਦੀ। ਆਜੋ ਜੀ, ਆਜੋ, ਪ੍ਰਸ਼ਾਦ ਪ੍ਰਸ਼ਾਦ ਮਾਤਾ ਦਾ ਰਾਣੀ ਦਾ।
ਅੱਜ ਮਾਤਾ ਸ਼ੀਤਲਾ ਮੰਦਿਰ ਦੇ ਵਿੱਚ ਰੋਹਿਤ ਲਾਈਟ ਵਾਲਿਆਂ ਵੱਲੋਂ ਬ੍ਰੈਡ ਦਾ ਤੇ ਛੋਲਿਆਂ ਦੀ ਸਬਜ਼ੀ ਦਾ ਅਟੂਟ ਭੰਡਾਰਾ ਚਲਾਇਆ ਜਾ ਰਿਹਾ ਹੈ।
ਜੈ ਮਾਤਾ ਦੀ, ਜੈ ਮਾਤਾ ਦੀ।
ਮਾਤਾ ਸ਼ੀਤਲਾ ਦੇ ਇਹਨਾਂ ਦਾ ਕਹਿਣਾ ਹੈ ਕਿ ਵੀ ਇਹਨਾਂ ਦੀ ਮੁਰਾਦ ਪੂਰੀ ਕੀਤੀ ਹੈ। ਮਾਤਾ ਰਾਣੀ ਹਰ ਭਗਤ ਦੀ ਮੁਰਾਦ ਪੂਰੀ ਕਰਦੀ ਹੈ ਤੇ ਉਹਨਾਂ ਵੱਲੋਂ ਭੰਡਾਰਾ ਲਾਇਆ ਗਿਆ। ਅਸੀਂ ਅਰਦਾਸ ਕਰਦੇ ਹਾਂ ਕਿ ਵੀ ਹਰ ਵਿਅਕਤੀ ਦੀ ਮਾਤਾ ਮੁਰਾਦ ਪੂਰੀ ਕਰੇ ਤੇ ਇਸੇ ਤਰ੍ਹਾਂ ਹੀ ਭੰਡਾਰੇ ਲੱਗਦੇ ਰਹਿਣ, ਮਾਤਾ ਦੇ ਮੇਲੇ ਇੱਧਰ ਮੰਦਿਰ ਦੇ ਵਿੱਚ ਮੇਲੇ ਲੱਗਦੇ ਰਹਿਣ। ਤੇ ਗੱਲ ਕਰਦੇ ਹਾਂ ਰੋਹਿਤ ਲਾਈਟ ਵਾਲਿਆਂ ਨਾਲ, ਕੀ ਕਹਿੰਦੇ ਨੇ।
ਜੈ ਮਾਤਾ ਦੀ, ਜੈ ਮਾਤਾ ਦੀ। ਆਜੋ ਵੀਰੇ, ਆਜੋ ਆਜੋ। ਜੈ ਮਾਤਾ ਦੀ। ਮਾਤਾ ਰਾਣੀ ਕਿਰਪਾ ਕਰੇ ਸਾਰੇ ਉੱਪਰ। ਆਜੋ ਵੀਰੇ, ਆਜੋ ਆਜੋ, ਸਾਈਡ ਤੇ। ਜੈ ਮਾਤਾ ਦੀ, ਜੈ ਮਾਤਾ ਦੀ। ਪ੍ਰਸ਼ਾਦਾ ਲੈ ਕੇ ਜਾਓ, ਆਜੋ, ਗਰਮ ਗਰਮ ਸਬਜ਼ੀ ਨਾਲ ਬ੍ਰੈਡ। ਆਜੋ ਬ੍ਰੈਡ, ਆਜੋ ਆਜੋ ਬ੍ਰੈਡ, ਆਜੋ ਆਜੋ। ਜੈ ਮਾਤਾ ਦੀ, ਜੈ ਮਾਤਾ ਦੀ। ਆਜੋ ਆਜੋ, ਸਾਈਡ ਤੇ ਨਾਲ ਵੀਰੇ, ਆਜੋ ਆਜੋ। ਜੈ ਮਾਤਾ ਦੀ, ਜੈ ਮਾਤਾ ਦੀ। ਲਾਲਾ ਵੀ ਸਾਈਡ ਤੇ ਆਜੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਆਜੋ ਆਜੋ ਆਜੋ, ਲੈ ਜਾਓ ਪ੍ਰਸ਼ਾਦ, ਬ੍ਰੈਡ ਨਾਲ ਸਬਜ਼ੀ।